Welcome to my channel. ਅੱਜ ਅਸੀਂ ਅਲੱਗ ਜਿਹੀ ਰੈਸਪੀ ਬਣਾਉਣ ਲੱਗੇ ਆ, ਜੋ ਕਿ ਅਸੀਂ ਐਪਲ ਤੋਂ ਤਿਆਰ ਕਰਾਂਗੇ। ਇਹ ਰੈਸਪੀ ਅਸੀਂ ਬਣਾ ਰਹੇ ਆ, ਇਹ ਇੱਕ ਜੈਮ ਦੀ ਰੈਸਪੀ ਹੈ। ਐਪਲ ਤੋਂ ਅਸੀਂ ਜੈਮ ਤਿਆਰ ਕਰਾਂਗੇ। ਐਪਲ ਜਿਹੜੇ ਆ ਸਾਨੂੰ ਵੈਸੇ ਵੀ ਖਾਣੇ ਚਾਹੀਦੇ ਆ। ਅਗਰ ਅਸੀਂ ਰੋਜ਼ ਦਾ ਇੱਕ ਐਪਲ ਖਾਵਾਂਗੇ ਤਾਂ ਅਸੀਂ ਤੰਦਰੁਸਤ ਰਵਾਂਗੇ। ਐਪਲ ਤੋਂ ਤਿਆਰ ਅਸੀਂ ਵੱਖਰੀ ਵੱਖਰੀ ਤਰ੍ਹਾਂ ਦੀ ਜੋ ਵੀ ਅਸੀਂ ਚੀਜ਼ ਬਣਾਵਾਂਗੇ, ਉਹਦੇ ਨਾਲ ਅਸੀਂ ਐਪਲ ਜਿਹੜਾ ਆ ਖਾ ਸਕਦੇ ਆ, ਕਿਉਂਕਿ ਜੇ ਰੋਜ਼ ਅਸੀਂ ਐਪਲ ਖਾਂਦੇ ਆ ਤਾਂ ਬੱਚੇ ਰੋਜ਼ ਅੱਕ ਜਾਂਦੇ ਆ, ਨਹੀਂ ਖਾਂਦੇ। ਤਾਂ ਅਸੀਂ ਅਲੱਗ-ਅਲੱਗ ਰੈਸਪੀ ਜਿਹੜੀ ਆ ਬਣਾ ਕੇ ਅਸੀਂ ਖਾ ਸਕਦੇ ਆ ਤੇ ਬੱਚਿਆਂ ਨੂੰ ਵੀ ਦੇ ਸਕਦੇ ਆ। ਐਪਲ ਦੇ ਵਿੱਚ ਵਿਟਾਮਿਨ ਏ ਹੁੰਦਾ ਹੈ ਔਰ ਸਾਡਾ ਪੇਟ ਵੀ ਇਹਦੇ ਨਾਲ ਸਹੀ ਰਹਿੰਦਾ ਆ। ਹਾਂਜੀ, ਪੰਜ ਮੈਂ ਐਪਲ ਲੈ ਲਏ ਆ। ਇਸ ਤਰ੍ਹਾਂ ਤੁਸੀਂ ਇਹਦੇ ਬੀਜ ਵਗੈਰਾ ਕੱਢ ਕੇ ਸਾਫ਼ ਕਰ ਲੈਣੇ ਆ, ਬੀਜ ਜਿਹੜੇ ਇਹਦੇ ਵਿੱਚੋਂ ਸਾਫ਼ ਹੋ ਸਕਣ। ਤੁਸੀਂ ਐਪਲ ਉਸ ਵੇਲੇ ਕੱਟਣੇ ਆ ਜਦੋਂ ਤੁਸੀਂ ਜੈਮ ਬਣਾਉਣ ਵਾਸਤੇ ਬਿਲਕੁਲ ਸਮਾਨ ਰੈਡੀ ਕੀਤਾ ਹੋਵੇ, ਕਿਉਂਕਿ ਜੇ ਅਸੀਂ ਪਹਿਲਾਂ ਇਹਨਾਂ ਨੂੰ ਛਿੱਲ ਕੇ ਇਸ ਤਰ੍ਹਾਂ ਕਰ ਲਿਆ ਕਿ ਕਾਲੇ ਹੋ ਜਾਣਗੇ ਇਹ, ਇਸ ਲਈ ਅਸੀਂ ਉਸੇ ਵੇਲੇ ਕਰਾਂਗੇ। ਹੁਣ ਅਸੀਂ ਇਹਨਾਂ ਨੂੰ ਕੱਦੂਕਸ ਕਰ ਲਾਂਗੇ ਸਾਰਿਆਂ ਨੂੰ। ਹਾਂਜੀ, ਮੈਂ ਇੱਥੋਂ ਕੱਦੂਕਸ ਕਰ ਰਹੀ ਹਾਂ, ਤੁਸੀਂ ਇਹ ਛੋਟੇ ਵਾਲੀ ਸਾਈਡ ਤੋਂ ਵੀ ਕੱਦੂਕਸ ਕਰ ਸਕਦੇ ਆ। ਮੈਂ ਵੱਡੀ ਵਾਲੀ ਸਾਈਡ ਤੋਂ ਕਰ ਰਹੀ ਹਾਂ ਕੱਦੂਕਸ। ਇਸ ਤਰ੍ਹਾਂ ਤੁਸੀਂ ਸਾਰੇ ਜਿਹੜੇ ਕੱਦੂਕਸ ਕਰ ਲੈਣੇ ਆ। ਹਾਂਜੀ, ਦੇਖੋ ਸੇਬ ਅਸੀਂ ਕੱਦੂਕਸ ਕਰ ਲਿਆ ਹੈ। ਹੁਣ ਅਸੀਂ ਇਹਨੂੰ ਤਿਆਰ ਕਰਾਂਗੇ। ਹਾਂਜੀ, ਅਸੀਂ ਕੜਾਈ ਲੈ ਲਈ ਹੈ। ਦੇਖੋ, ਇਹਦੇ ਵਿੱਚ ਅਸੀਂ ਇੱਕ ਕੜਛੀ ਮੈਂ ਦੇਸੀ ਘਿਓ ਲੈ ਰਹੀ ਹਾਂ। ਤੁਸੀਂ ਕੋਈ ਵੀ ਆਇਲ ਲੈ ਸਕਦੇ ਆ ਜਿਹੜਾ ਤੁਸੀਂ ਖਾਣਾ ਪਸੰਦ ਕਰੋ। ਅਸੀਂ ਨਵਾਂ ਬਰਤਨ ਜਿਹੜਾ ਆ ਪਹਿਲੀ ਵਾਰੀ ਵਰਤਣ ਲੱਗੇ ਆ। ਇਹਨੂੰ ਅਸੀਂ ਪਹਿਲਾਂ ਆਇਲ ਲਗਾ ਲਿਆ ਸੀਗਾ ਸਰੋਂ ਦਾ। ਸਰੋਂ ਦੇ ਤੇਲ 'ਚ ਹਲਕਾ ਜਿਹਾ ਨਮਕ ਪਾ ਕੇ ਉਹਨੂੰ ਇਦਾਂ ਕਾਟਨ ਦੇ ਨਾਲ ਇਹਨੂੰ ਸਾਰੇ ਪਾਸੇ ਲਗਾ ਲਿਆ ਸੀ। ਫਿਰ ਇਹਦੇ ਨੀਚੇ ਅਸੀਂ ਮਿੱਟੀ ਲਗਾਈ ਆ। ਫਿਰ ਅਸੀਂ ਇਹਨੂੰ ਅੱਜ ਵਰਤਣ ਲੱਗੇ ਆ ਪਹਿਲੀ ਵਾਰੀ ਔਰ ਇਹਦੇ ਵਿੱਚ ਜੈਮ ਬਣਾਉਣ ਲੱਗੇ ਆ। ਹੁਣ ਇੱਕ ਕੜਛੀ ਜਿਹੜਾ ਘਿਓ ਪਾਇਆ ਸੀ ਉਹ ਹੌਲੀ ਹੌਲੀ ਪਿਘਲ ਰਿਹਾ ਆ। ਹਾਂਜੀ, ਹੁਣ ਕੱਦੂਕਸ ਕੀਤਾ ਜਿਹੜਾ ਐਪਲ ਹੈ ਅਸੀਂ ਇਹਦੇ ਵਿੱਚ ਸ਼ਿਫਟ ਕਰ ਦਾਂਗੇ ਸਾਰਾ। ਅੱਗ ਜਿਹੜੀ ਹੈ ਅਸੀਂ ਮੀਡੀਅਮ ਰੱਖਣੀ ਆ ਤੇ ਜਿਹੜਾ ਸਾਰਾ ਐਪਲ ਹੈ ਇਹਦੇ ਵਿੱਚ ਅਸੀਂ ਸ਼ਿਫਟ ਕਰ ਲੈਣਾ ਹੈ। ਹਾਂਜੀ, ਦੇਖੋ ਇਸ ਤਰ੍ਹਾਂ ਜਿਹੜਾ ਐਪਲ ਅਸੀਂ ਪਾ ਕੇ ਇਸ ਤਰ੍ਹਾਂ ਅਸੀਂ ਹਲਕਾ ਹਲਕਾ ਇਹਨਾਂ ਨੂੰ ਦੋ ਮਿੰਟ ਤੱਕ ਪਕਾਉਣਾ ਆ। ਹਾਂਜੀ, ਦੋ ਤੋਂ ਤਿੰਨ ਮਿੰਟ ਅਸੀਂ ਇਹਨੂੰ ਇਸ ਤਰ੍ਹਾਂ ਪਕਾਇਆ। ਹੁਣ ਅਸੀਂ ਇਹਦੇ ਵਿੱਚ ਚੀਨੀ ਜਿਹੜੀ ਸੀਗੀ ਉਹ ਪਾ ਲਾਂਗੇ। ਅਸੀਂ ਚੀਨੀ ਦਾ ਪਾਊਡਰ ਪਾਇਆ, ਤੁਸੀਂ ਵੀ ਚੀਨੀ ਵੀ ਪਾ ਸਕਦੇ ਹੋ ਔਰ ਵੱਧ ਘੱਟ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਕਰ ਸਕਦੇ ਆ।
ਹਾਂਜੀ, ਹਾਫ ਚਮਚ ਦੇ ਕਰੀਬ ਅਸੀਂ ਨਮਕ ਪਾਵਾਂਗੇ। ਉਸ ਤੋਂ ਬਾਅਦ ਜਿਹੜੀਆਂ ਇਲਾਇਚੀਆਂ ਸੀਗੀਆਂ, ਉਹ ਅਸੀਂ ਕੁੱਟ ਕੇ ਪਾ ਲਾਂਗੇ ਇਹਦੇ ਵਿੱਚ। ਹਾਂਜੀ, ਇਲਾਇਚੀਆਂ ਜਿਹੜੀਆਂ ਅਸੀਂ ਉਹਨਾਂ ਨੂੰ ਕੁੱਟ ਕੇ ਪਾਵਾਂਗੇ ਇਸ ਤਰੀਕੇ ਦੇ ਨਾਲ। ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਆ। ਮੈਂ ਇਸ ਤਰ੍ਹਾਂ ਸਮੇਤ ਛਿੱਲ ਅਸੀਂ ਪਾਊਡਰ ਅਸੀਂ ਜਿਹੜਾ ਇਸ ਤਰ੍ਹਾਂ ਪਾਵਾਂਗੇ। ਨਾਲ ਦੀ ਨਾਲ ਅਸੀਂ ਵਿਨੇਗਰ ਪਾ ਲਾਂਗੇ। ਇਹ ਜਿਹੜਾ ਵਿਨੇਗਰ ਹੈ, ਇਹਦੇ ਨਾਲ ਜਿਹੜਾ ਜੈਮ ਆ ਵਧੀਆ ਬਣਦਾ ਆ, ਨਾਲੇ ਕਾਲਾ ਨਹੀਂ ਹੁੰਦਾ ਹੈ ਇਹਦੇ ਨਾਲ। ਹਾਂਜੀ, ਹੁਣ ਅਸੀਂ ਫੂਡ ਕਲਰ ਜਿਹੜਾ ਆ ਉਹ ਪਾ ਲਾਂਗੇ। ਅਸੀਂ ਬਿਲਕੁਲ ਬਹੁਤ ਥੋੜਾ ਇੱਕ ਪਿੰਚ ਫੂਡ ਕਲਰ ਪਾਵਾਂਗੇ। ਹਾਂਜੀ, ਫੂਡ ਕਲਰ ਬਿਲਕੁਲ ਆਪਸ਼ਨਲ ਹੈਗਾ ਆ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ। ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਪਾਣੀ ਪਾਉਣਾ ਆ। ਥੋੜਾ ਜਿਹਾ ਪਾਣੀ ਪਾ ਕੇ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਕਰਕੇ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ ਜੀ। ਅਸੀਂ ਇਹਨੂੰ ਢੱਕ ਕੇ ਪੰਜ ਤੋਂ ਦਸ ਮਿੰਟ ਪਕਾ ਲਾਂਗੇ। ਹਾਂਜੀ, ਇੱਕ ਵਾਰ ਚੈੱਕ ਕਰਦੇ ਹਾਂ ਆਪਾਂ। ਬਿਲਕੁਲ ਬਹੁਤ ਅੱਛੀ ਤਰ੍ਹਾਂ ਇਹ ਜਿਹੜਾ ਆ ਬਣ ਰਿਹਾ ਆ। ਹਾਲੇ ਇਹਨੂੰ ਹੋਰ ਅਸੀਂ ਸੌਫਟ ਹੋਣ ਦਵਾਂਗੇ, ਇਸ ਤਰ੍ਹਾਂ ਹੀ ਢੱਕਣ ਦੇ ਕੇ ਪਕਾਵਾਂਗੇ। ਹਾਂਜੀ, ਦੇਖੋ, ਪੰਜ ਤੋਂ ਸੱਤ ਮਿੰਟ ਬਾਅਦ ਅਸੀਂ ਦੇਖ ਲਿਆ, ਇਹਨਾਂ ਦਾ ਆਪਣਾ ਵੀ ਜਿਹੜਾ ਹੈਗਾ ਆ ਪਾਣੀ ਜਿਹੜਾ ਉਹ ਨਿਕਲ ਰਿਹਾ ਔਰ ਪਤਲਾ ਹੋ ਗਿਆ ਇਹ ਥੋੜਾ ਜਿਹਾ। ਜਿਹੜਾ ਪਾਣੀ ਹੈ ਇਹਨੂੰ ਸੁਕਾ ਲਵਾਂਗੇ ਔਰ ਸੌਫਟ ਹੋ ਜਾਊਗਾ ਨਾਲੇ, ਫਿਰ ਅਸੀਂ ਦੇਖਦੇ ਹਾਂ। ਹਾਂਜੀ, ਇਹਨੂੰ ਅਸੀਂ ਖੁੱਲਾ ਰੱਖ ਕੇ ਇਸ ਤਰ੍ਹਾਂ ਸੁਕਾ ਲਵਾਂਗੇ ਪਾਣੀ ਨੂੰ ਜੀ। ਜਿਹੜਾ ਐਕਸਟਰਾ ਜਿਹੜਾ ਪਾਣੀ ਸੀਗਾ ਛੱਡਿਆ, ਉਹ ਵੀ ਸੁੱਕ ਚੁੱਕਿਆ ਹੈ ਤੇ ਹੁਣ ਅਸੀਂ ਇਹਨੂੰ ਨੀਚੇ ਉਤਾਰ ਕੇ ਠੰਡਾ ਕਰ ਲਾਂਗੇ। ਹਾਂਜੀ, ਹੁਣ ਅਸੀਂ ਨੀਚੇ ਉਤਾਰ ਕੇ ਦੋ ਤਿੰਨ ਮਿੰਟ ਇਸ ਤਰ੍ਹਾਂ ਰੱਖ ਲਾਂਗੇ। ਅਗਰ ਤੁਸੀਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਨਾ ਚਾਹੁੰਦੇ ਆ ਤਾਂ ਫਿਰ ਤੁਸੀਂ ਥੋੜਾ ਜਿਹਾ ਇਹਨੂੰ ਠੰਡਾ ਕਰ ਲਓ। ਮੈਂ ਇਸ ਤਰ੍ਹਾਂ ਹੀ ਇੱਕ ਡੋਂਗੇ 'ਚ ਪਾ ਲੂੰਗੀ ਇਹਨੂੰ। ਹੁਣ ਅਸੀਂ ਡੋਂਗੇ 'ਚ ਕੱਢ ਲਾਂਗੇ ਇਹਨੂੰ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਐਪਲ ਦਾ ਜੈਮ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ ਹੈ। ਦੇਖੋ, ਅਸੀਂ ਇਹਨੂੰ ਗ੍ਰਾਈਂਡਰ ਦੇ ਨਾਲ, ਹੈਂਡ ਗ੍ਰਾਈਂਡਰ ਜਿਹੜਾ ਸੀ ਉਹਦੇ ਨਾਲ ਅਸੀਂ ਇਹਨੂੰ ਹਲਕਾ ਜਿਹਾ ਗ੍ਰਾਈਂਡ ਕਰ ਲਿਆ ਹੈ। ਅਗਰ ਤੁਸੀਂ ਮਿਕਸੀ 'ਚ ਕਰਨਾ ਚਾਹੁੰਦੇ ਆ, ਥੋੜਾ ਜਿਹਾ ਹੋਰ ਠੰਡਾ ਕਰਨਾ ਪੈਣਾ ਤੁਹਾਨੂੰ, ਫਿਰ ਤੁਸੀਂ ਮਿਕਸੀ 'ਚ ਕਰ ਸਕਦੇ ਆ। ਜਿਹੜਾ ਜੈਮ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਦੇਖੋ ਦੇਖੋ ਬਹੁਤ ਵਧੀਆ ਜਿਹੜਾ ਜੈਮ ਤਿਆਰ ਹੋਇਆ ਆ। ਥੋੜਾ ਥੋੜਾ ਵਿੱਚ ਇਹਦੇ ਸੇਬ ਦੇ ਟੁਕੜੇ ਵੀ ਆਉਣਗੇ ਔਰ ਬਹੁਤ ਅੱਛੀ ਤਰ੍ਹਾਂ ਲਗਾ ਕੇ ਖਾ ਸਕਦੇ ਆ। ਟੇਸਟ ਵਿੱਚ ਵੀ ਬਹੁਤ ਵਧੀਆ ਇਹ ਬਣੇਗਾ। ਤੁਸੀਂ ਜ਼ਰੂਰ ਬਣਾ ਕੇ ਇਸ ਤਰ੍ਹਾਂ ਟਰਾਈ ਕਰਨਾ।
ਹਾਂਜੀ, ਇਹਦੇ ਵਿੱਚ ਕੋਈ ਵੀ ਪ੍ਰੀਜ਼ਰਵੇਟਿਵ ਨਹੀਂ ਹੁੰਦੇ, ਜਿਹੜੇ ਅਸੀਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ ਉਹਦੇ ਵਿੱਚ ਹੁੰਦੇ ਆ, ਤੁਹਾਨੂੰ ਪਤਾ ਹੀ ਆ। ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਵਧੀਆ ਜੈਮ ਜਿਹੜੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਓ, ਖਾਓ, ਹੈਲਦੀ ਰਹੋ। Thank you.